ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਅਗਲੇ ਦਿਨ ਜਿੰਮੀ ਤਾਏ ਦੇ ਘਰ ਜਾਂਦਾ। ਮੇਲੋ ਬੋਲੀ, ਆ ਜਾ ਪੁੱਤ, ਬੈਠ ਜਾ। ਜਿੰਮੀ, ਤਾਈ ਜੀ, ਤਾਇਆ ਜੀ ਕਿੱਥੇ ਨੇ? ਮੇਲੋ, ਉਹ ਤਾਂ ਖੇਤ ਗੇੜਾ ਮਾਰਨ ਗਿਆ ਰਾਮੂ ਨਾਲ। ਜਿੰਮੀ ਬੋਲਿਆ, ਕੱਲ੍ਹ ਤੁਸੀਂ ਰਾਮੂ ਨੂੰ ਚੁੱਪ ਕਿਉਂ ਕਰਾ ਦਿੱਤਾ ਸੀ? ਇਹੋ ਜਿਹੀ ਕੀ ਗੱਲ ਹੈ ਜੇ ਰਾਮੂ ਨੂੰ ਵੀ ਪਤਾ? ਮੇਲੋ ਗੱਲ ਟਾਲਦਿਆਂ ਬੋਲੀ, ਨਹੀਂ ਪੁੱਤ, ਇਹੋ ਜਿਹੀ ਗੱਲ ਤਾਂ ਨਹੀਂ ਕੋਈ। ਜਿੰਮੀ ਬੋਲਿਆ, ਨਹੀਂ ਤਾਈ ਜੀ ਦੱਸੋ, ਨਹੀਂ ਤਾਂ ਮੈਂ ਦਿੱਲੀ ਜਾ ਰਿਹਾ ਹਾਂਗਾ। ਮੇਲੋ ਬੋਲੀ, ਨਹੀਂ ਪੁੱਤ, ਸਮਝਣ ਦੀ ਕੋਸ਼ਿਸ਼ ਕਰ, ਉੱਥੇ ਕੀ ਕਰਨਾ ਜਾ ਕੇ? ਜਿੰਮੀ ਬੋਲਿਆ, ਤਾਈ ਜੀ ਲਾਲੀ ਕੋਲੇ, ਹੋਰ ਕੀ ਕਰਨਾ? ਮੇਲੋ ਬੋਲੀ, ਤੈਨੂੰ ਕੀ ਲੱਗਦਾ ਲਾਲੀ ਤੈਨੂੰ ਆਈਂ ਮਿਲ ਜੂ? ਉਹਦੇ ਤੱਕ ਤਾਂ ਅਸੀਂ ਨਹੀਂ ਪਹੁੰਚ ਸਕਦੇ। ਜਿੰਮੀ, ਫਿਰ ਹੋਰ ਕਿਆ ਤਾਈ ਜੀ, ਕੁਝ ਤਾਂ ਦੱਸੋ, ਮੇਰਾ ਸਿਰ ਫਟ ਰਿਹਾ। ਮੇਲੋ, ਪੁੱਤ ਤੂੰ ਘਰ ਜਾ, ਆਪਾਂ ਫਿਰ ਗੱਲ ਕਰਾਂਗੇ। ਉੱਧਰ ਗੱਜਣ ਸਿਉਂ ਤੇ ਰਾਮੂ ਵੀ ਆ ਜਾਂਦੇ ਆ। ਜਿੰਮੀ ਚੁੱਪ ਹੋ ਕੇ ਜਾਣ ਲੱਗਦਾ। ਗੱਜਣ ਸਿਉਂ ਬੋਲਿਆ, ਕੀ ਹੋਇਆ ਪੁੱਤ, ਜਾ ਰਿਹਾ? ਜਿੰਮੀ, ਸਤਿ ਸ੍ਰੀ ਅਕਾਲ ਤਾਇਆ ਜੀ, ਬਸ ਮੈਂ ਮੰਮੀ ਨੂੰ ਲੈ ਕੇ ਜਾਣਾ ਸੀ ਡਾਕਟਰ ਦੇ, ਥੋੜ੍ਹਾ ਬੁਖਾਰ ਸੀ ਤਾਂ। ਮੇਲੋ, ਅੱਛਾ ਜਾ ਪੁੱਤ, ਫਿਰ ਆ ਜੀਂ। ਜਿੰਮੀ ਚਲਾ ਗਿਆ। ਗੱਜਣ ਸਿਉਂ ਬੈਠਦਿਆਂ ਮੇਲੋ ਨੂੰ, ਮੇਲੋ ਲਾਲੀ ਕਦੋਂ ਆਊ ਹੁਣ, ਕਿਵੇਂ ਆਊ, ਲੋਕ ਆਉਂਦੇ ਜਾਂਦੇ ਨੂੰ ਪੁੱਛਦੇ ਨੇ। ਮੇਲੋ, ਕੋਈ ਨਹੀਂ ਆਪੇ ਆਜੂ, ਉਹ ਕਿਹੜਾ ਰਾਹ ਭੁੱਲ ਗਈ ਘਰ ਦਾ, ਤੂੰ ਫਿਕਰ ਨਾ ਕਰ, ਉਹ ਖੁਸ਼ ਹੋ ਕੇ ਸਾਡੇ ਸਿਰੋਂ ਲੋਕਾਂ ਤੋਂ ਪੁੱਠੇ ਸਿੱਧਾ ਸੁਣਨ ਦਾ ਭਾਰ ਲਹਿ ਗਿਆ। ਗੱਜਣ ਸਿਉਂ, ਹਾਂ ਹੁਣ ਸਾਨੂੰ ਸਹੀ ਨਿਗਾਹ ਨਾਲ ਤਾਂ ਬੁਲਾਉਣਗੇ ਨੇ ਲੋਕ, ਨਾਲੇ ਪਤਾ ਲੱਗ ਗਿਆ ਕੁੜੀ ਸਹੀ ਸਲਾਮਤ ਤਾਂ ਹੈ। ਸ਼ਾਮ ਨੂੰ ਜਿੰਮੀ ਘਰ ਦੇ ਬਾਹਰ ਖੜ੍ਹ ਰਾਮੂ ਦਾ ਇੰਤਜ਼ਾਰ ਕਰਦਾ ਹੈ। ਰਾਮੂ ਵਾਪਸ ਘਰ ਜਾ ਰਿਹਾ ਸੀ ਆਪਣੇ। ਉਸਦਾ ਘਰ ਵੀ ਹੁਣ ਸਹੀ ਮੁਰੰਮਤ ਨਾਲ ਬਣਾਇਆ ਗਿਆ ਸੀ। ਜਿੰਮੀ ਬੋਲਿਆ, ਰਾਮੂ ਬਾਈ ਰੁਕੋ। ਰਾਮੂ, ਹਾਂਜੀ ਹਾਂਜੀ ਜਿੰਮੀ। ਜਿੰਮੀ, ਆ ਜਰਾ ਉੱਧਰ ਚੱਲਦੇ ਹਾਂ, ਮੈਂ ਕੋਈ ਗੱਲ ਕਰਨੀ ਹੈ। ਰਾਮੂ ਬੋਲਿਆ, ਠੀਕ ਹੈ ਚਲੋ। ਦੋਵੇਂ ਪਿੰਡ ਤੋਂ ਬਾਹਰ ਫਿਰਨੀ ਤੇ ਆ ਜਾਂਦੇ ਨੇ। ਜਿੰਮੀ ਬੋਲਿਆ, ਬਾਈ ਮੈਂ ਲਾਲੀ ਬਾਰੇ ਗੱਲ ਕਰਨ ਪੁੱਛਣ ਆਇਆ ਸੀ, ਮੈਨੂੰ ਪਤਾ ਤੇ ਜ਼ਰੂਰ ਤੈਨੂੰ ਕੁਝ ਪਤਾ, ਦੱਸ ਮੈਨੂੰ। ਰਾਮੂ, ਤੁਸੀਂ ਬੀਬੀ ਜੀ ਨੂੰ ਹੀ ਪੁੱਛਣਾ ਸੀ। ਜਿੰਮੀ, ਨਹੀਂ ਉਹਨਾਂ ਦੱਸਣਾ ਤੇ ਸੀ ਪਰ ਤਾਇਆ ਜੀ ਆ ਗਏ ਤਾਂ ਨਹੀਂ ਦੱਸ ਪਾਏ, ਤੁਸੀਂ ਹੀ ਦੱਸੋ। ਰਾਮੂ, ਜ਼ਖਮਾਂ ਨੂੰ ਛੇੜਨ ਨੂੰ ਜੀ ਤਾਂ ਨਹੀਂ ਕਰਦਾ, ਪਰ ਕਦੇ ਤਾਂ ਤੈਨੂੰ ਦੱਸਣਾ ਹੀ ਪਊ। ਕੱਲ੍ਹ ਮੈਂ ਵਿਹਲਾ, ਕੰਮ ਹੀ ਘੱਟ ਹੈ, ਸ਼ਹਿਰ ਚੱਲਾਂਗੇ ਕਿਸੇ ਸੁੰਨੀ ਜਗ੍ਹਾ 'ਤੇ, ਇੱਥੇ ਤਾਂ ਹੁਣ ਗੱਲ ਵੀ ਕਰਨੀ ਠੀਕ ਨਹੀਂ ਗੀ। ਅਗਲੇ ਦਿਨ ਦੋਵੇਂ ਕੰਮ ਨਿਬੇੜ ਸ਼ਹਿਰ ਚਲੇ ਜਾਂਦੇ। ਇੱਕ ਸੁੰਨਸਾਨ ਜਗ੍ਹਾ 'ਤੇ ਬੈਠੇ ਰਾਮੂ ਜਿੰਮੀ ਨੂੰ ਸਾਰੀ ਘਟਨਾ ਦੱਸਣ ਲੱਗਦਾ। ਰਾਮੂ ਬੋਲਿਆ, ਚਾਰ ਸਾਲ ਪਹਿਲਾਂ ਜਦੋਂ ਤੇਰੇ ਤਾਇਆ ਤਾਈ ਸ਼ਹਿਰ ਰਹਿੰਦੇ ਸੀ, ਉਦੋਂ ਅਸੀਂ ਵੀ ਲਾਗੇ ਹੀ ਬਸਤੀ ਵਿੱਚ ਰਹਿੰਦੇ ਸੀ। ਮੇਰੀ ਵੱਡੀ ਕੁੜੀ ਹਸੀਨਾ ਤੇਰੇ ਤਾਇਆ ਘਰ ਕੰਮ ਕਰਦੀ ਸੀ। ਫਿਰ ਉਹ ਦੱਸਣ ਲੱਗਦਾ ਹੈ ਕਿ ਲਾਲੀ ਵੀ ਆਪਣੇ ਮਾਂ-ਬਾਪ ਦੀ ਤਰ੍ਹਾਂ ਬਹੁਤ ਭਲੀ ਸੀ। ਹਸੀਨਾ ਨੂੰ ਭੈਣਾਂ ਵਾਂਗ ਰੱਖਦੀ ਸੀ, ਇਕੱਠੇ ਖਾਣਾ ਪੀਣਾ, ਪੜ੍ਹਨਾ, ਘੁੰਮਣਾ ਜਾਣਾ ਹੁੰਦਾ। ਇੱਕ ਦਿਨ ਲਾਲੀ, ਹਸੀਨਾ ਤੂੰ ਵੀ ਸਕੂਲ ਲੱਗ ਜਾ ਪੜ੍ਹਨ, ਕੁਝ ਸਿੱਖ ਜਾਏਂਗੀ। ਹਸੀਨਾ ਬੋਲੀ, ਨਹੀਂ ਦੀਦੀ, ਮੇਰੇ ਪਾਪਾ ਦੀ ਇੰਨੀ ਮੁਸ਼ਕਲ ਨਾਲ ਰੋਟੀ ਦਾ ਖਰਚਾ ਹੀ ਮਸਾਂ ਤੋਰਦੇ ਨੇ, ਨਾਲੇ ਮੈਂ ਕਿਹੜਾ ਇਕੱਲੀ ਹਾਂ, ਹੋਰ ਭੈਣ ਭਰਾ ਵੀ ਨੇ ਮੇਰੇ।
ਲਾਲੀ ਬੋਲੀ, ਚੱਲ ਕੋਈ ਨਾ, ਮੈਂ ਤੈਨੂੰ ਘਰ ਹੀ ਪੜ੍ਹਾ ਦਿਆ ਕਰੂੰਗੀ। ਹਸੀਨਾ ਬੋਲੀ, ਠੀਕ ਹੈ ਦੀਦੀ। ਹਸੀਨਾ ਰੋਜ਼ ਮੇਲੋ ਨਾਲ ਕੰਮ ਕਰਾ ਲਾਲੀ ਦੇ ਕਾਲਜ ਤੋਂ ਆਉਣ ਤੋਂ ਪਹਿਲਾਂ ਵਿਹਲੀ ਹੋ ਜਾਂਦੀ। ਲਾਲੀ ਨਾਲ ਹਲੇ ਬੀਏ ਭਾਗ ਪਹਿਲਾ ਹੀ ਸੀ, ਉਹਨੇ ਸਪੋਰਟਸ ਰੱਖਿਆ ਹੋਇਆ ਸੀ। ਲਾਲੀ ਬੋਲੀ, ਆਜਾ ਹਸੀਨਾ ਉੱਪਰ ਮੇਰੇ ਕਮਰੇ 'ਚ ਤੇ ਸੁਣਾ ਮੈਨੂੰ, ਕਿੰਨਾ ਕੁਝ ਆਉਣ ਲੱਗ ਗਿਆ ਤੈਨੂੰ। ਮੇਲੋ ਬੋਲੀ, ਲਾਲੀ ਪਹਿਲਾਂ ਰੋਟੀ ਪਾਣੀ ਤਾਂ ਲੈ ਲਾ। ਲਾਲੀ, ਮੰਮੀ ਉੱਪਰ ਹੀ ਲੈ ਆ ਜਾਓ, ਮੈਨੂੰ ਬਹੁਤ ਕੰਮ ਹੈ। ਮੇਲੋ, ਹਸੀਨਾ ਲੈ ਪੁੱਤ ਉੱਪਰ ਲੈ ਜਾ ਸਾਰਾ ਸਮਾਨ, ਪਤਾ ਨਹੀਂ ਇਸ ਨੂੰ ਕੀ ਕੰਮ ਰਹਿੰਦੇ ਨੇ। ਹਸੀਨਾ, ਠੀਕ ਹੈ ਆਂਟੀ ਜੀ। ਲਾਲੀ ਬੋਲੀ, ਹਸੀਨਾ ਜਲਦੀ ਆ। ਹਸੀਨਾ ਉੱਪਰ ਪਹੁੰਚ ਕੇ, ਲਓ ਦੀਦੀ ਅੱਜ ਤਾਂ ਅਸੀਂ ਭਰਵੇਂ ਕਰੇਲੇ ਬਣਾਏ ਨੇ। ਲਾਲੀ ਬੋਲੀ, ਅੱਛਾ ਮੈਨੂੰ ਬਹੁਤ ਪਸੰਦ ਹੈ, ਚੱਲ ਜਲਦੀ ਸ਼ੁਰੂ ਕਰੀਏ। ਹਸੀਨਾ, ਠੀਕ ਹੈ। ਲਾਲੀ, ਚੱਲ ਆ ਜਾ ਹੁਣ, ਭਾਂਡੇ ਫੇਰ ਲੈ ਜਾਂਗੇ, ਹੁਣ ਪੜ੍ਹਨ ਬੈਠ। ਹਸੀਨਾ ਲਾਲੀ ਤੋਂ ਪੜ੍ਹ ਕੇ ਘਰ ਆ ਭੈਣ ਭਰਾ ਨੂੰ ਲਾਲੀ ਦੀਆਂ ਦਿੱਤੀਆਂ ਕਿਤਾਬਾਂ ਨਾਲ ਪੜ੍ਹਾਉਂਦੀ ਰਹਿੰਦੀ। ਸ਼ਾਮ ਨੂੰ ਲਾਲੀ, ਹਸੀਨਾ ਚੱਲ ਗਰਾਊਂਡ ਚੱਲਦੇ ਹਾਂ, ਮੈਂ ਪ੍ਰੈਕਟਿਸ ਕਰਨੀ ਹੈ ਫੁੱਟਬਾਲ ਦੀ, ਫਿਰ ਮੇਰਾ ਮੈਚ ਲੱਗਣਾ ਕਾਲਜ 'ਚ। ਮੇਲੋ ਹਸੀਨਾ ਨੂੰ, ਚੱਲ ਪੁੱਤ ਤੂੰ ਵੀ ਖੇਡ ਲਿਆ ਕਰ ਕੁਝ ਸਮਾਂ, ਇਹ ਦਿਨ ਕਿਹੜਾ ਵਾਰ-ਵਾਰ ਮਿਲਦੇ ਨੇ। ਦੋਵੇਂ ਸਕੂਟੀ 'ਤੇ ਗਰਾਊਂਡ ਚਲੀਆਂ ਗਈਆਂ। ਲਗਭਗ ਲਾਲੀ ਦੇ ਕਾਲਜ ਦੇ ਸਟੂਡੈਂਟ ਹੀ ਜ਼ਿਆਦਾ ਹੁੰਦੇ ਗਰਾਊਂਡ 'ਚ। ਹਸੀਨਾ ਵੀ ਲਾਲੀ ਨਾਲ ਖੂਬ ਖੇਡਦੀ, ਪਰ ਉਸਦਾ ਜ਼ਿਆਦਾ ਧਿਆਨ ਗਾਉਣ ਵੱਲ ਸੀ, ਕਿਉਂਕਿ ਉਸਦੀ ਆਵਾਜ਼ ਬਹੁਤ ਸੁਰੀਲੀ ਸੀ। ਉਹ ਹਮੇਸ਼ਾ ਘਰ 'ਚ ਕੁਝ ਨਾ ਕੁਝ ਗਾਉਂਦੀ ਰਹਿੰਦੀ ਸੀ। ਅਗਲੇ ਦਿਨ ਲਾਲੀ ਹਸੀਨਾ ਨੂੰ ਕਾਲਜ ਲੈ ਗਈ। ਅੱਜ ਮੈਚ ਸੀ ਲਾਲੀ ਦੀ ਟੀਮ ਦਾ ਦੂਸਰੇ ਕਾਲਜ ਵਾਲਿਆਂ ਨਾਲ। ਲਾਲੀ ਹਸੀਨਾ ਨੂੰ ਆਪਣੀਆਂ ਕੁਝ ਖਾਸ ਸਹੇਲੀਆਂ ਕੋਲੇ ਇੱਕ ਪਾਸੇ ਬਿਠਾ ਕੇ ਆਪ ਮੈਚ ਵੱਲ ਹੋ ਜਾਂਦੀ ਹੈ। ਸਾਰੇ ਮੈਚ ਸ਼ਾਮ ਤੱਕ ਵਾਰੋ-ਵਾਰੀ ਚੱਲਦੇ ਨੇ। ਲਾਲੀ ਦੀ ਟੀਮ ਘੱਟ ਪ੍ਰੈਕਟਿਸ ਕਾਰਨ ਹਾਰ ਜਾਂਦੀ ਹੈ, ਪਰ ਉਸ ਨੂੰ ਕੋਈ ਦੁੱਖ ਨਹੀਂ ਸੀ, ਉਹ ਵਾਪਸ ਆ ਜਾਂਦੀਆਂ। ਰਸਤੇ ਵਿੱਚ ਲਾਲੀ ਬੋਲੀ, ਹਸੀਨਾ ਕਿਵੇਂ ਲੱਗਿਆ ਫਿਰ ਕਾਲਜ ਆਉਣਾ? ਹਸੀਨਾ ਬੋਲੀ, ਕਾਲਜ ਆਉਣਾ ਤਾਂ ਵਧੀਆ ਲੱਗਿਆ, ਪਰ ਤੁਹਾਡੀ ਟੀਮ ਤਾਂ ਹਾਰ ਗਈ। ਲਾਲੀ, ਫਿੱਟੇ ਮੂੰਹ ਤੇਰੇ, ਜਿੱਤ ਹਾਰ ਤਾਂ ਬਣੀ ਆਈ ਹੈ, ਕੋਈ ਇੱਕ ਜਣਾ ਤਾਂ ਹਾਰੂਗਾ ਹੀ। ਤੂੰ ਦਿਲ ਛੋਟਾ ਨਾ ਕਰ, ਚੱਲ ਤੈਨੂੰ ਗੋਲ ਗੱਪੇ ਖਵਾਵਾਂ। ਹਾਰ ਵੀ ਤਾਂ ਸੈਲੀਬ੍ਰੇਟ ਕਰਨੀ ਚਾਹੀਦੀ ਹੈ, ਕਿਉਂਕਿ ਇਸ ਨਾਲ ਹੀ ਸਾਨੂੰ ਅੱਗੇ ਵਧਣ ਦੀ ਹਿੰਮਤ ਮਿਲਦੀ ਹੈ। ਉਹ ਇੱਕ ਥਾਂ 'ਤੇ ਸਕੂਟੀ ਰੋਕ ਗੋਲਗੱਪੇ ਖਾਣ ਲੱਗ ਪੈਂਦੀਆਂ। ਲਾਲੀ ਬੋਲੀ, ਹਸੀਨਾ ਪਤਾ ਕੱਲ੍ਹ ਨੂੰ ਫਿਰ ਕਾਲਜ ਵਿੱਚ ਇੱਕ ਪ੍ਰੋਗਰਾਮ ਹੈ ਅਤੇ ਉਸ ਵਿੱਚ ਪ੍ਰਤੀਯੋਗਤਾਵਾਂ ਚੱਲਣਗੀਆਂ, ਜਿਸ ਵਿੱਚ ਨੱਚਣਾ, ਗਾਉਣਾ ਅਤੇ ਹੋਰ ਵੀ ਬਹੁਤ ਸਾਰੀਆਂ ਕਲਾਵਾਂ ਨੂੰ ਲਿਆ ਜਾਊਗਾ। ਹਸੀਨਾ ਬੋਲੀ, ਅੱਛਾ ਇਹ ਤਾਂ ਬਹੁਤ ਵਧੀਆ, ਹੁਣ ਤੁਸੀਂ ਕਿਸ ਵਿੱਚ ਭਾਗ ਲਓਗੇ? ਲਾਲੀ, ਨਹੀਂ ਮੈਂ ਇਸ ਵਿੱਚ ਕੋਈ ਭਾਗ ਨਹੀਂ ਲੈਣਾ, ਇਸ ਵਿੱਚ ਤੇਰੀ ਵਾਰੀ ਹੈ, ਤੈਨੂੰ ਭਾਗ ਲੈਣਾ ਪਊਗਾ। ਹਸੀਨਾ, ਮੈਂ? ਪਰ ਇਸ ਵਿੱਚ ਕਿਸ ਤਰ੍ਹਾਂ ਭਾਗ ਲਵਾਂਗੀ? ਲਾਲੀ, ਗਾਉਣ 'ਚ, ਹੋਰ ਕਿਸ 'ਚ? ਹਮੇਸ਼ਾ ਘਰ ਗਾਉਂਦੀ ਰਹਿੰਦੀ ਹੈ। ਹਸੀਨਾ, ਨਹੀਂ ਦੀਦੀ, ਉਹ ਤਾਂ ਬਹੁਤ ਵੈਸੇ, ਬਸ ਵੈਸੇ ਹੀ। ਲਾਲੀ ਬੋਲੀ, ਵੈਸੇ ਹੀ ਕਿਉਂ, ਤੈਨੂੰ ਭਾਗ ਲੈਣਾ ਹੀ ਪਊਗਾ। ਹਸੀਨਾ, ਪਰ ਮੈਨੂੰ ਤਾਂ ਕੁਝ ਵੀ ਨਹੀਂ ਪਤਾ। ਲਾਲੀ, ਫਿਕਰ ਕਿਉਂ ਕਰਦੀ ਹੈ, ਮੈਂ ਹਾਂ ਤੇਰੇ ਨਾਲ, ਨਾਲੇ ਇਸੇ ਵਿੱਚ ਬਾਹਰਲੇ ਲੋਕ ਹਿੱਸਾ ਲੈ ਸਕਦੇ ਨੇ, ਚੱਲ ਹੁਣ ਕਰ।
ਘਰ ਜਾ ਕੇ ਲਾਲੀ ਹਸੀਨਾ ਨੂੰ ਐਂਟਰੀ ਕਰਨ ਦੀ ਤਰ੍ਹਾਂ ਬੋਲਣ ਚੱਲਣ ਦੀ ਪ੍ਰੈਕਟਿਸ ਕਰਾਉਣ ਲੱਗੀ ਤੇ ਰਾਤ ਨੂੰ ਉਸ ਨੂੰ ਘਰ ਹੀ ਰੱਖ ਲਿਆ। ਸੁਬਾਹ ਉੱਠ ਲਾਲੀ ਤੇ ਹਸੀਨਾ ਨੇ ਘਰ ਮੇਲੋ ਨਾਲ ਜਲਦੀ-ਜਲਦੀ ਕੰਮ ਕਰਾ ਕੇ ਕਾਲਜ ਲਈ ਰਵਾਨਾ ਹੋ ਗਈਆਂ। ਹਮੇਸ਼ਾ ਖੁਸ਼ ਰਹਿਣ ਵਾਲੀ ਹਸੀਨਾ ਦੇ ਚਿਹਰੇ 'ਤੇ ਅੱਜ ਡਰ ਦੀ ਇੱਕ ਲਕੀਰ ਖਿੱਚੀ ਹੋਈ ਹੈ। ਉਹ ਕਦੇ ਘਰੋਂ ਬਾਹਰ ਵੀ ਨਹੀਂ ਸੀ ਨਿਕਲੀ। ਲਾਲੀ ਨੇ ਵਾਰ-ਵਾਰ ਉਹਨੂੰ ਘਰ ਦਾ ਵਾਸਤਾ ਪਾਇਆ ਕਿ ਹਿੰਮਤ ਰੱਖ, ਤੂੰ ਵੀ ਕੁਝ ਕਰਨ ਜੋਗੀ ਹੋ ਜਾਏਂਗੀ। ਹਸੀਨਾ ਨੂੰ ਵੀ ਲੱਗਿਆ ਕੁਝ ਬਣ ਗਈ ਤਾਂ ਭੈਣ ਭਰਾ ਦੀ ਜੂਨ ਵੀ ਸੁਧਰ ਜਾਊਗੀ। ਆਡੀਟੋਰੀਅਮ ਵਿੱਚ ਆਡੀਸ਼ਨ ਹੋ ਰਹੀ ਸੀ। ਕਾਲਜ ਦੀ ਇੱਕ ਲੜਕੀ ਰੂਸੀ, ਜੋ ਹਰ ਗਾਉਣ ਮੁਕਾਬਲੇ ਵਿੱਚ ਪਹਿਲੇ ਨੰਬਰ 'ਤੇ ਆਉਂਦੀ ਸੀ, ਉਸ ਨੂੰ ਪੂਰੀ ਉਮੀਦ ਸੀ ਕਿ ਉਹੀ ਸਿਲੈਕਸ਼ਨ 'ਚ ਲਿਆ ਜਾਊ। ਇਸ ਲਈ ਉਹਨੇ ਵੀ ਭਾਗ ਲਿਆ। ਸਾਰੇ ਕਾਲਜ ਅਤੇ ਪ੍ਰੋਫੈਸਰ ਵੱਲੋਂ ਉਸ ਨੂੰ ਸਪੋਰਟ ਕੀਤਾ ਜਾ ਰਿਹਾ ਸੀ, ਪਰ ਹਸੀਨਾ ਦੇ ਪਿੱਛੇ ਸਿਰਫ਼ ਲਾਲੀ ਸੀ, ਕਿਉਂਕਿ ਉਹ ਕਾਲਜ ਵਿੱਚ ਵਿਦਿਆਰਥੀ ਨਹੀਂ ਸੀ। ਜਦੋਂ ਹਸੀਨਾ ਦੀ ਵਾਰੀ ਆਈ ਤਾਂ ਉਸ ਦੀ ਮਧੁਰ ਆਵਾਜ਼ ਸਾਰਿਆਂ ਨੂੰ ਪਸੰਦ ਆਈ। ਜੱਜਾਂ ਵੱਲੋਂ ਉਸ ਨੂੰ ਸਿਲੈਕਟ ਕੀਤਾ ਗਿਆ। ਉਦੋਂ ਰੂਸੀ ਤੇ ਕੁਝ ਪ੍ਰੋਫੈਸਰ ਬਹੁਤ ਪਰੇਸ਼ਾਨ ਹੋਏ। ਹਸੀਨਾ ਨੂੰ ਵਾਇਸ ਆਫ਼ ਚਾਰਲਸ ਨੇ ਅੱਜ ਟੀਵੀ ਪ੍ਰੋਗਰਾਮ 'ਤੇ ਜਾਣ ਵਾਸਤੇ ਪੱਤਰ ਭੇਟ ਕੀਤਾ। ਇੱਕ ਆਮ ਲੜਕੀ ਦੀ ਇੰਨੀ ਇੱਜ਼ਤ! ਕਾਲਜ ਦਾ ਸਾਰਾ ਆਡੀਟੋਰੀਅਮ ਤਾੜੀਆਂ ਦੀ ਗੜਗੜਾਹਟ ਨਾਲ ਗੂੰਜ ਉੱਠਿਆ। ਹਸੀਨਾ ਤੇ ਲਾਲੀ ਗੁਣਗੁਣਾਉਂਦੇ ਹੋਏ ਘਰ ਆਈਆਂ। ਮੇਲੋ: ਆ ਗਈਆਂ ਤੁਸੀਂ? ਲਾਲੀ: ਹਾਂ ਮੰਮੀ, ਹੁਣ ਦੇਖਣਾ ਹਸੀਨਾ ਟੀਵੀ 'ਤੇ ਆਇਆ ਕਰੂਗੀ। ਹਸੀਨਾ: ਹਾਂ ਆਂਟੀ ਜੀ, ਮੈਂ ਸਿਲੈਕਟ ਹੋ ਗਈ ਹਾਂ। ਮੇਲੋ: ਇਹ ਤਾਂ ਬਹੁਤ ਚੰਗਾ ਹੋਇਆ, ਚਲੋ ਮੈਂ ਇਸ ਖੁਸ਼ੀ 'ਚ ਪ੍ਰਸ਼ਾਦ ਬਣਾਉਂਦੀ ਹਾਂ, ਨਾਲੇ ਹਸੀਨਾ ਘਰ ਲੈ ਜਾਊਗੀ। ਲਾਲੀ ਜਦ ਕਾਲਜ ਗਈ ਤਾਂ ਕੁਝ ਪ੍ਰੋਫੈਸਰ ਤੇ ਕੁਝ ਵਿਦਿਆਰਥੀਆਂ ਨੇ ਉਸਦਾ ਹਸੀਨਾ ਨੂੰ ਲੈ ਕੇ ਵਿਰੋਧ ਕੀਤਾ। ਉਹਨਾਂ ਕਿਹਾ ਕਿ ਰੂਸੀ ਸਿਲੈਕਟ ਹੁੰਦੀ ਤਾਂ ਕਾਲਜ ਦਾ ਨਾਮ ਰੌਸ਼ਨ ਹੋਣਾ ਸੀ। ਹਸੀਨਾ ਤਾਂ ਬਾਹਰ ਦੀ ਹੈ, ਉਸਦਾ ਆਪਾਂ ਨੂੰ ਕੀ ਫਾਇਦਾ? ਲਾਲੀ ਬੋਲੀ, ਵਾਹ, ਪ੍ਰੋਫੈਸਰ ਹੋ ਕੇ ਫਾਇਦੇ ਦੀਆਂ ਗੱਲਾਂ, ਤੁਸੀਂ ਤਾਂ ਜ਼ਿੰਦਗੀ ਰੌਸ਼ਨ ਕਰਦੇ ਹੋ, ਫਿਰ ਆਹ ਕੀ ਫਾਇਦਾ ਫਾਇਦਾ ਲਗਾਈ ਹੈ। ਹਸੀਨਾ ਕਾਲਜ ਦੀ ਨਹੀਂ ਤਾਂ ਆਪਣੇ ਬਠਿੰਡਾ ਸ਼ਹਿਰ ਦੀ ਤਾਂ ਹੈ। ਕੀ ਤੁਸੀਂ ਇਸੇ ਸ਼ਹਿਰ 'ਚ ਨਹੀਂ ਰਹਿੰਦੇ? ਸਿਲੈਕਟ ਤਾਂ ਆਪਣੇ ਕਾਲਜ 'ਚ ਹੀ ਹੋਈ ਹੈ ਨਾ, ਉਸ ਨੂੰ ਵੀ ਤਾਂ ਸਪੋਰਟ ਕਰ ਸਕਦੇ ਹਾਂ ਨਾ, ਵਿਦਿਆਰਥੀ ਨਹੀਂ ਇਨਸਾਨ ਤਾਂ ਹੈ ਉਹ ਵੀ। ਰੂਸੀ ਗੁੱਸੇ 'ਚ, ਜੇ ਉਹ ਨਾ ਆਉਂਦੀ ਤਾਂ ਮੈਂ ਸਿਲੈਕਟ ਹੋਣਾ ਸੀ, ਮੇਰਾ ਵੀ ਤਾਂ ਸੁਪਨਾ ਹੈ ਗਾਉਣ ਦਾ। ਲਾਲੀ: ਪਰ ਤੈਨੂੰ ਕੋਈ ਤਾਂ ਹਰਾਉਣ ਵਾਲਾ ਆਉਂਦਾ ਹੀ ਨਾ, ਹਮੇਸ਼ਾ ਕੌਣ ਜਿੱਤਦਾ ਹੁੰਦਾ ਗਾ। ਜੇ ਉਸ ਨੂੰ ਜ਼ਿੰਦਗੀ ਨੇ ਸਕੂਲ ਕਾਲਜ 'ਚ ਮੌਕਾ ਨਹੀਂ ਦਿੱਤਾ ਤਾਂ ਅਸੀਂ ਤਾਂ ਉਸਦੇ ਕੈਰੀਅਰ ਲਈ ਕੋਈ ਮਦਦ ਕਰ ਸਕਦੇ ਹਾਂ, ਇੰਨੇ ਵੀ ਮਤਲਬੀ ਨਹੀਂ ਹੋ ਸਕਦੇ ਅਸੀਂ। ਕੁਝ ਪ੍ਰੋਫੈਸਰ ਤੇ ਕੁਝ ਵਿਦਿਆਰਥੀਆਂ ਨੇ ਵੀ ਲਾਲੀ ਦਾ ਪੱਖ ਲਿਆ ਤਾਂ ਲਾਲੀ ਨੂੰ ਜ਼ਿਆਦਾ ਮੁਸ਼ਕਲ ਨਾ ਹੋਈ ਸਥਿਤੀ ਸੰਭਾਲਣ 'ਚ। ਪਰ ਰੂਸੀ ਆਪਣੇ ਕੁਝ ਦੋਸਤਾਂ ਨਾਲ ਰਲ ਲਾਲੀ ਨਾਲ ਖਾਰ ਖਾਣ ਲੱਗੀ ਤੇ ਕਿਸੇ ਵੀ ਹਾਲ ਵਿੱਚ ਹਸੀਨਾ ਨੂੰ ਦਿੱਲੀ ਵਾਇਸ ਆਫ਼ ਚਾਰਲਸ ਵਿੱਚ ਪਹੁੰਚਣ ਤੋਂ ਰੋਕਣ ਲਈ ਸਕੀਮ ਬਣਾਉਣ ਲੱਗੀ। ਕੁਝ ਦਿਨਾਂ ਬਾਅਦ ਹਸੀਨਾ ਲਾਲੀ ਦੇ ਘਰ ਤੋਂ ਵਾਪਸ ਆ ਰਹੀ ਸੀ ਕਿ ਦੋ ਮੁੰਡਿਆਂ ਨੇ ਮੋਟਰਸਾਈਕਲ ਹਸੀਨਾ ਨਾਲ ਖਹਿ ਕੇ ਲੰਘਾਇਆ ਤਾਂ ਉਹ ਗਲੀ ਦੀ ਕੰਧ ਨਾਲ ਜਾ ਵੱਜੀ, ਮੱਥੇ ਉੱਪਰ ਰਗੜ ਵੱਜੀ। ਉਹਨਾਂ ਦੇ ਨਾਲ ਦੀ ਨਾਲ ਇੱਕ ਪਰਚੀ ਸੁੱਟੀ।
ਫੋਨ ਤਾਂ ਹੁੰਦੇ ਹੀ ਨਹੀਂ ਸੀ ਉਸ ਸਮੇਂ। ਹਸੀਨਾ ਨੇ ਕੰਬਦੇ ਹੱਥਾਂ ਨਾਲ ਪਰਚੀ ਚੁੱਕੀ, ਜਿਸ 'ਤੇ ਲਿਖਿਆ ਹੋਇਆ ਸੀ, ਦਿੱਲੀ ਜਾਣਾ ਭੁੱਲ ਜਾ। ਪੰਜਾਬੀ ਪੜ੍ਹਨਾ ਤਾਂ ਉਹ ਸਿੱਖ ਚੁੱਕੀ ਸੀ ਲਾਲੀ ਤੋਂ, ਉਹ ਡਰ ਜਾਂਦੀ, ਨਾ ਜਾਣ ਦਾ ਫੈਸਲਾ ਕੀਤਾ। ਅਗਲੇ ਦਿਨ ਜਦ ਹਸੀਨਾ ਲਾਲੀ ਦੇ ਘਰ ਆਈ ਤਾਂ ਮੇਲੋ ਨੇ ਪੁੱਛਿਆ, ਕੀ ਗੱਲ ਪੁੱਤ, ਆਹ ਕੀ ਹੋਇਆ? ਹਸੀਨਾ ਬੋਲੀ, ਕੁਝ ਨਹੀਂ ਆਂਟੀ ਜੀ, ਡਿੱਗ ਪਈ ਸੀ, ਹੁਣ ਠੀਕ ਹਾਂ ਬਿਲਕੁਲ। ਲਾਲੀ ਨੂੰ ਛੁੱਟੀ ਸੀ, ਇਸ ਲਈ ਉਹ ਸਵੇਰੇ ਹੀ ਗਰਾਊਂਡ ਲਈ ਨਿਕਲ ਚੁੱਕੀ ਸੀ। ਗਿਆਰਾਂ ਵਜੇ ਤੱਕ ਉਹ ਵਾਪਸ ਆਈ। ਹਸੀਨਾ ਉੱਪਰ ਕੰਮ ਕਰ ਪੜ੍ਹ ਰਹੀ ਸੀ। ਲਾਲੀ ਖਾਣਾ ਖਾ ਕੇ ਉੱਪਰ ਗਈ। ਲਾਲੀ ਬੋਲੀ, ਹਸੀਨਾ ਕੀ ਹੋਇਆ, ਚੋਟ ਕਿਵੇਂ ਆਈ? ਹਸੀਨਾ ਬੋਲੀ, ਦੀਦੀ ਰਾਤ ਦੋ ਮੁੰਡੇ ਮੇਰੇ ਕੋਲ ਦੀ ਲੰਘੇ ਤੇ ਮੈਨੂੰ ਚੋਟ ਪਹੁੰਚਾਈ ਆ, ਪਰਚੀ ਵੀ ਸੁੱਟੀ। ਲਾਲੀ ਨੂੰ ਸਮਝਦਿਆਂ ਦੇਰ ਨਾ ਲੱਗੀ। ਲਾਲੀ ਨੂੰ ਸਮਝਦਿਆਂ ਦੇਰ ਨਾ ਲੱਗੀ। ਹਸੀਨਾ, ਦੀਦੀ ਰਹਿਣ ਦਿੰਦੇ ਹਾਂ, ਕੀ ਲੈਣਾ ਇੰਨਾ ਕੁਝ ਛੇੜ ਕੇ, ਮੈਂ ਇੱਦਾਂ ਹੀ ਠੀਕ ਹਾਂ। ਲਾਲੀ, ਨਹੀਂ, ਮੈਂ ਡਰ ਕੇ ਭੱਜਣ ਵਾਲਿਆਂ 'ਚੋਂ ਨਹੀਂ ਹਾਂ, ਨਾ ਹੀ ਤੈਨੂੰ ਭੱਜਣ ਦੇਣਾ। ਤੂੰ ਮੇਰੇ 'ਤੇ ਭਰੋਸਾ ਰੱਖ, ਮੈਂ ਤੈਨੂੰ ਕੋਈ ਨੁਕਸਾਨ ਨਹੀਂ ਹੋਣ ਦੇਣਾ। ਬਸ ਆਪਣੀ ਪ੍ਰੈਕਟਿਸ ਵੱਲ ਧਿਆਨ ਦੇ ਤੇ ਮੁਕਾਬਲੇ ਦਾ ਡਟ ਕੇ ਸਾਹਮਣਾ ਕਰੀਂ ਬਸ। ਹਸੀਨਾ, ਪਰ ਦੀਦੀ। ਲਾਲੀ, ਬਸ ਮੈਂ ਕਹਿ ਦਿੱਤਾ ਨਾ। ਹਸੀਨਾ ਨੇ ਹੌਲੀ ਦੇਣੇ ਕਿਹਾ, ਠੀਕ ਹੈ। ਇੱਕ ਦਿਨ ਲਾਲੀ ਗਰਾਊਂਡ ਵਿੱਚ ਆ ਰਹੀ ਸੀ ਤਾਂ ਉਸ ਦੀਆਂ ਅੰਤਾਂ ਦਾ ਮੀਂਹ ਉਸ ਦਿਨ ਅੰਤਾਂ ਦਾ ਮੀਂਹ ਪੈ ਰਿਹਾ ਸੀ। ਰੂਸੀ ਅਗਲੀ ਚਾਲ ਨੂੰ ਅੰਜਾਮ ਦੇਣਾ ਚਾਹੁੰਦੀ ਸੀ। ਲਾਲੀ ਗਰਾਊਂਡ ਦੇ ਇੱਕ ਪਾਸੇ ਇਕੱਲੀ ਹੀ ਸੀ ਤਾਂ ਰੂਸੀ ਆਪਣੇ ਬਾਕਸਿੰਗ ਦਸਤਾਨੇ ਪਾ ਲਾਲੀ ਕੋਲ ਆਈ ਤੇ ਕਹਿਣ ਲੱਗੀ, ਦੇਖ ਲਾਲੀ, ਜੋ ਤੂੰ ਉਸ ਕੁੜੀ ਲਈ ਕਰ ਰਹੀ ਹੈ ਠੀਕ ਹੈ। ਲਾਲੀ ਬੋਲੀ, ਪਰ ਇਸ 'ਚ ਤੈਨੂੰ ਕੀ ਹੁੰਦਾ? ਰੂਸੀ, ਮੇਰੀ ਬੇਇੱਜ਼ਤੀ ਹੈ ਕਾਲਜ 'ਚ, ਸਭ ਕਹਿੰਦੇ ਨੇ ਤੈਨੂੰ ਆਮ ਜਿਹੀ ਲੜਕੀ ਨੇ ਸੁੱਟ ਤਾ। ਲਾਲੀ, ਦੇਖ ਰੂਸੀ, ਸਾਡੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ, ਤੂੰ ਐਵੇਂ ਦਿਮਾਗ ਖਰਾਬ ਨਾ ਕਰ। ਨਾਲੇ ਜੇ ਉੱਥੇ ਤੈਨੂੰ ਕੋਈ ਨਾ ਕੋਈ ਹਰਾ ਦਿੰਦਾ ਫਿਰ ਵੀ ਤਾਂ ਸਭ ਨੇ ਬੋਲਣਾ ਹੀ ਸੀ। ਇਹ ਜਿੱਤ ਹਾਰ ਤਾਂ ਬਣੀ ਆਈ ਹੈ। ਰੂਸੀ, ਮੈਂ ਤੈਨੂੰ ਲੈਕਚਰ ਦੇਣ ਨੂੰ ਨਹੀਂ ਕਿਹਾ। ਲਾਲੀ, ਫਿਰ ਜੋ ਤੂੰ ਸਮਝਣਾ ਸਮਝ, ਸਾਨੂੰ ਤਾਂ ਆਪਣੇ ਕੰਮ ਨਾਲ ਮਤਲਬ ਹੈ। ਇਸ 'ਤੇ ਰੂਸੀ ਗੁੱਸੇ 'ਚ ਆ ਗਈ, ਲਾਲੀ ਉੱਪਰ ਟੁੱਟ ਪਈ, ਉਸ ਨੂੰ ਬੁਰੀ ਤਰ੍ਹਾਂ ਨਾਲ ਕੁੱਟਿਆ। ਪਰ ਲਾਲੀ ਨੂੰ ਇੰਨਾ ਮਾਰਨਾ ਨਹੀਂ ਆਉਂਦਾ ਸੀ, ਨਾ ਹੀ ਉਹ ਬਾਕਸਿੰਗ ਵਿੱਚ ਕਦੇ ਗਈ ਸੀ। ਰੂਸੀ ਨੇ ਆਪਣੀ ਬਾਕਸਿੰਗ ਪ੍ਰੈਕਟਿਸ ਦਾ ਕਾਫੀ ਫਾਇਦਾ ਚੁੱਕਿਆ। ਅਚਾਨਕ ਮੀਂਹ ਹਟ ਗਿਆ ਤੇ ਸਭ ਖਿਡਾਰੀ ਬਾਹਰ ਆ ਗਏ। ਰੂਸੀ ਫਟਾਫਟ ਉੱਥੋਂ ਨਿਕਲ ਪਈ। ਲਾਲੀ ਦੇ ਨੱਕ ਵਿੱਚੋਂ ਖੂਨ ਨਿਕਲ ਰਿਹਾ ਸੀ। ਖਿਡਾਰੀ ਆਪਣੀ ਆਪਣੀ ਪ੍ਰੈਕਟਿਸ ਲਈ ਇੱਧਰ-ਉੱਧਰ ਚੱਲ ਪਏ। ਲਾਲੀ ਦੇ ਇੱਕ ਦੋਸਤ ਗੁਰਜਿੰਦਰ ਨੇ ਉਸ ਨੂੰ ਦੇਖਿਆ ਤਾਂ ਚੁੱਕ ਕੇ ਪਾਣੀ ਪਿਲਾਇਆ ਤੇ ਜਲਦੀ ਨਾਲ ਡਾਕਟਰ ਕੋਲੇ ਲੈ ਗਿਆ। ਇਲਾਜ ਹੋਣ ਤੋਂ ਬਾਅਦ ਜੋਗਿੰਦਰ ਨੇ ਲਾਲੀ ਨੂੰ ਘਟਨਾ ਬਾਰੇ ਪੁੱਛਿਆ। ਲਾਲੀ ਨੇ ਸਾਰਾ ਕੁਝ ਦੱਸਿਆ ਤਾਂ ਜੋਗਿੰਦਰ ਨੇ ਕਾਫੀ ਸੋਚ ਕੇ ਉਸ ਨੂੰ ਇੱਕ ਸਲਾਹ ਦਿੱਤੀ। ਜੋਗਿੰਦਰ, ਲਾਲੀ ਜੇ ਤੁਸੀਂ ਪਿੱਛੇ ਨਹੀਂ ਹਟਣਾ ਤਾਂ ਫਿਰ ਤੂੰ ਵੀ ਬਾਕਸਿੰਗ ਸਿੱਖ ਲੈ, ਨਾਲੇ ਤੁਹਾਡੀ ਦੋਵਾਂ ਦੀ ਸੁਰੱਖਿਆ ਹੋਊ। ਕਿੱਧਰੇ ਆਹ ਫੁੱਟਬਾਲ ਨਾਲ ਪੈਰ ਮਾਰਦੀ ਰਹਿੰਦੀ ਐ, ਬਾਕਸਿੰਗ ਦੀ ਤੈਨੂੰ ਜ਼ਿਆਦਾ ਜ਼ਰੂਰਤ ਪਊ। ਲਾਲੀ, ਹਾਂ ਗੱਲ ਤਾਂ ਤੇਰੀ ਬਿਲਕੁਲ ਠੀਕ ਹੈ, ਮੈਨੂੰ ਕੋਈ ਸੈਂਟਰ ਦੇਖ ਕੇ ਦੱਸ, ਮੈਂ ਕੱਲ੍ਹ ਤੋਂ ਹੀ ਜਾਊਂ। ਜੋਗਿੰਦਰ, ਹਾਂ ਹੈਗਾ ਗਾ, ਆਹ ਲੈ ਤੈਨੂੰ ਲਿਖ ਕੇ ਦੇ ਦਿੰਦਾ। ਠੀਕ ਹੈ, ਹੁਣ ਮੈਂ ਚੱਲਦਾ ਹਾਂ, ਤੂੰ ਇੱਥੇ ਹੀ ਹੋਰ ਰੁਕ, ਸ਼ਾਮ ਤੱਕ ਘਰ ਆ ਜਾਵੀਂ, ਸੱਟਾਂ ਦੇ ਨਿਸ਼ਾਨ ਠੀਕ ਹੋ ਜਾਣਗੇ।
ਨਹੀਂ ਤਾਂ ਘਰਦੇ ਪਰੇਸ਼ਾਨ ਹੋ ਜਾਣਗੇ ਐਵੇਂ। ਲਾਲੀ: ਹਾਂ ਠੀਕ ਹੈ, ਸ਼ੁਕਰੀਆ। ਲਾਲੀ ਸ਼ਾਮ ਤੱਕ ਹਸਪਤਾਲ ਹੀ ਰੁਕੀ, ਆਪਣੀ ਚੰਗੀ ਤਰ੍ਹਾਂ ਇਲਾਜ ਕਰਾ। ਥੋੜ੍ਹਾ ਹਨੇਰਾ ਹੋਏ ਘਰ ਗਈ ਤਾਂ ਕਿਸੇ ਨੂੰ ਜ਼ਿਆਦਾ ਪਤਾ ਨਾ ਲੱਗਾ, ਖਾਣਾ ਵੀ ਉੱਪਰ ਹੀ ਖਾਧਾ। ਅਗਲੇ ਦਿਨ ਉਹ ਕਾਲਜ ਤੋਂ ਬਾਅਦ ਗਰਾਊਂਡ 'ਤੇ ਟਾਈਮ 'ਤੇ ਸੈਂਟਰ ਵਿੱਚ ਦਾਖਲ ਹੋਈ। ਉਸਨੇ ਦੇਖਿਆ ਕਿ ਸੈਂਟਰ ਦੇ ਸ਼ੁਰੂ ਵਿੱਚ ਜਿੱਥੇ ਰਿੰਗ ਬਣੇ ਹੋਏ ਸਨ, ਉੱਥੇ ਦੋ ਤਿੰਨ ਕੁੜੀਆਂ ਲੜਕੀਆਂ ਸਨ। ਉਹਨਾਂ ਨੇ ਇੱਕ ਲੜਕੀ ਨੂੰ ਘੇਰਿਆ ਹੋਇਆ ਸੀ। ਲਾਲੀ ਥੋੜ੍ਹਾ ਹੈਰਾਨ ਹੋਈ ਤੇ ਉਹ ਵੀ ਰਿੰਗ ਨੇੜੇ ਗਈ। ਉਹ ਜਾ ਕੇ ਦੇਖਦੀ ਹੈ ਕਿ ਉਹ ਲੜਕੀਆਂ ਪੰਚ ਦੀ ਤਿਆਰੀ ਕਰ ਰਹੀਆਂ ਸਨ। ਇਹ ਤੁਸੀਂ ਕੀ ਕਰ ਰਹੀਆਂ ਹੋ? ਸੈਂਟਰ ਦੇ ਮਾਲਕ ਨੇ ਬੜੀ ਰੋਅਬਦਾਰ ਆਵਾਜ਼ ਵਿੱਚ ਪੁੱਛਿਆ। ਤਿੰਨੋਂ ਲੜਕੀਆਂ ਇੱਕਦਮ ਤਾਂ ਡਰ ਗਈਆਂ, ਪਰ ਫਿਰ ਉਹਨਾਂ ਨੇ ਸੰਭਲਦੇ ਹੋਏ ਕਿਹਾ, ਸਰ ਪੰਚ ਪ੍ਰੈਕਟਿਸ ਕਰਕੇ ਦੇਖਦੇ ਸੀ। ਸਰ: ਫਿਰ ਇੱਕ ਇੱਕ ਕਰਕੇ ਹੋਵੋ, ਨਾ ਕਿ ਇੱਕ ਨੂੰ ਘੇਰ ਕੇ। ਸਭ ਨੇ ਕਿਹਾ, ਓਕੇ ਸਰ। ਇੰਨੇ ਵਿੱਚ ਲਾਲੀ ਨੇ ਵੀ ਆਪਣਾ ਨਾਮ ਦਰਜ ਕਰਵਾ ਦਿੱਤਾ ਤੇ ਬਾਕਸਿੰਗ ਦੇ ਰੂਲ ਸਿੱਖਣ ਲੱਗੀ। ਰਾਮੂ: ਜਿੰਮੀ, ਮੈਨੂੰ ਲੱਗਦਾ ਆਪਾਂ ਨੂੰ ਜਾਣਾ ਚਾਹੀਦਾ ਹੁਣ, ਤੂੰ ਆਪਣੀ ਤਾਈ ਨੂੰ ਪੁੱਛ ਲਈਂ ਅੱਗੇ, ਨਹੀਂ ਤਾਂ ਇੱਥੇ ਹੀ ਰਾਤ ਪੈ ਜਾਊ। ਜਿੰਮੀ: ਠੀਕ ਹੈ, ਚਲੇ ਜਾਓ। ਮੇਲੋ ਚੌਂਕੇ ਵਿੱਚ ਚੁੱਲ੍ਹੇ 'ਤੇ ਦੁੱਧ ਗਰਮ ਕਰ ਰਹੀ ਸੀ। ਕੋਲ ਹੀ ਉਸਦੀ ਗੁਆਂਢਣ ਰਾਜ ਬੈਠੀ ਸੀ। ਉਸਦੀ ਸੱਸ ਬਾਹਰ ਬੈਠੀ ਆਪਣੇ ਪੋਤੇ ਨੂੰ ਖਿਡਾ ਰਹੀ ਸੀ, ਜੋ ਕਿ ਤਿੰਨ ਕੁੜੀਆਂ ਬਾਅਦ ਹੋਇਆ ਸੀ। ਜਦ ਮੇਲੋ ਗਰਮ ਦੁੱਧ ਦਾ ਪਤੀਲਾ ਉਲਟਾਉਣ ਲੱਗੀ ਤਾਂ ਗਰਮ ਦੁੱਧ ਦੀ ਛੱਲ ਉਸਦੇ ਪੈਰ 'ਤੇ ਪੈ ਗਈ। ਉਸਨੇ ਚੀਕ ਕੇ ਕਿਹਾ, ਹਾਏ ਮਾਂ ਮਰ ਗਈ, ਦੁੱਧ ਗਰਮ ਪੈਰਾਂ 'ਤੇ ਪੈ ਗਿਆ। ਇਹ ਸੁਣ ਕੇ ਰਾਜ ਦੀ ਸੱਸ ਰਸੋਈ ਵਿੱਚ ਭੱਜੀ-ਭੱਜੀ ਆਈ ਤੇ ਕਹਿਣ ਲੱਗੀ, ਕੁੜੇ ਕੀ ਹੋ ਗਿਆ, ਦੁੱਧ ਕੀਹਤੇ ਪੈ ਗਿਆ? ਉਸ ਨੂੰ ਦੇਖ ਕੇ ਮੇਲੋ ਨੇ ਕਿਹਾ, ਇਹ ਤਾਂ ਬੇਬੇ ਮੈਂ ਆਂ, ਮੇਰੇ ਪੈਰਾਂ 'ਤੇ ਗਰਮ ਦੁੱਧ ਪੈ ਗਿਆ। ਉਸ ਦੀ ਗੱਲ ਸੁਣ ਕੇ ਬੇਬੇ ਨੇ ਕਿਹਾ, ਅੱਛਾ, ਮੈਂ ਤਾਂ ਕਿਹਾ ਕਿਤੇ ਰਾਜ ਹੈ, ਤੇ ਰਸੋਈ ਵਿੱਚੋਂ ਬਾਹਰ ਆ ਗਈ। ਰਾਜ ਨੇ ਉਸਦੇ ਪੈਰਾਂ 'ਤੇ ਠੰਡਾ ਪਾਣੀ ਪਾਇਆ, ਫਿਰ ਉਹ ਦੋਵਾਂ ਆਪਣੇ ਘਰ ਚਲੀਆਂ ਗਈਆਂ। ਜਿੰਮੀ ਆ ਜਾਂਦਾ। ਜਿੰਮੀ ਬੋਲਿਆ, ਤਾਈ ਜੀ ਸਤਿ ਸ੍ਰੀ ਅਕਾਲ, ਤਾਇਆ ਜੀ ਕਿੱਥੇ ਨੇ? ਮੇਲੋ: ਪੁੱਤ ਉਹ ਤਾਂ ਤੇਰੀ ਭੂਆ ਦੇਬੋ ਕੋਲੇ ਗਿਆ, ਰਾਤ ਲਾਊਗਾ, ਤੂੰ ਇੱਥੇ ਹੀ ਪੈ ਜੀਂ ਅੱਜ। ਜਿੰਮੀ: ਠੀਕ ਹੈ ਤਾਈ ਜੀ। ਫਿਰ ਮੇਲੋ ਜਿੰਮੀ ਨੂੰ ਰੋਟੀ ਖਵਾ ਕੇ ਸਾਰਾ ਕੰਮ ਨਿਬੇੜ ਲੈਂਦੀ ਹੈ ਤੇ ਬਾਹਰ ਮੰਜਿਆਂ 'ਤੇ ਦਰੀਆਂ ਵਿਛਾ ਕੇ ਪੈ ਗਏ। ਪਏ ਪਏ ਹੀ ਮੇਲੋ ਜਿੰਮੀ ਨੂੰ ਸਾਰੀ ਕਹਾਣੀ ਦੱਸਣ ਲੱਗੀ। ਜਿੰਮੀ ਜਿੱਦ ਕਰਨ ਲੱਗਾ। ਮੇਲੋ: ਠੀਕ ਹੈ, ਦੱਸਦੀ ਹਾਂ। ਲਾਲੀ ਹੁਣ ਬਾਕਸਿੰਗ ਸੈਂਟਰ ਜਾਂਦੀ ਸੀ, ਗਰਾਊਂਡ ਛੱਡਤਾ ਸੀ। ਲਾਲੀ ਨੂੰ ਗਰਾਊਂਡ ਵਿੱਚ ਨਾ ਦੇਖ ਕੇ ਉਸਨੂੰ ਲੱਗਿਆ ਕਿਤੇ ਲਾਲੀ ਉਸ ਤੋਂ ਡਰ ਗਈ ਤੇ ਗਰਾਊਂਡ ਵਿੱਚ ਹੀ ਨਹੀਂ ਆਏਗੀ। ਰੂਸੀ ਬਹੁਤ ਅਮੀਰ ਮਾਂ-ਬਾਪ ਦੀ ਕੁੜੀ ਸੀ, ਜੋ ਕਿ ਸਧਾਰਨ ਸੂਰਤ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਸੋਹਣੀ ਤੇ ਤਾਕਤਵਰ ਦਰਸਾਉਣਾ ਚਾਹੁੰਦੀ ਸੀ ਤੇ ਅੱਜ ਉਸ ਨੂੰ ਆਪਣੀ ਤਾਕਤ 'ਤੇ ਪੂਰਾ ਮਾਣ ਹੋ ਰਿਹਾ ਸੀ। ਉਸਦੇ ਚਮਚਿਆਂ ਨੇ ਉਸਦੀ ਪੂਰੀ ਤਾਰੀਫ਼ ਕੀਤੀ, ਕਿਸੇ-ਕਿਸੇ ਨੇ ਤਾਂ ਪਰੀਆਂ ਨਾਲ ਵੀ ਕੀਤੀ। ਹਫ਼ਤਾ ਇਸੇ ਤਰ੍ਹਾਂ ਲੰਘ ਜਾਂਦਾ। ਲਾਲੀ ਬਹੁਤ ਮਿਹਨਤ ਕਰ ਰਹੀ ਸੀ ਬਾਕਸਿੰਗ ਵਿੱਚ ਵੀ। ਹਸੀਨਾ ਨੂੰ ਉਸਨੇ ਰਿਆਜ਼ ਕਰਨ ਲਈ ਕਿਸੇ ਦੇ ਘਰ ਲਾ ਦਿੱਤਾ। ਰੂਸੀ ਨੂੰ ਜਦੋਂ ਲਾਲੀ ਦੇ ਇਸ ਕਦਮ ਬਾਰੇ ਪਤਾ ਚੱਲਿਆ ਤਾਂ ਉਹ ਬਹੁਤ ਭੜਕੀ ਤੇ ਘਰ ਆ ਕੇ ਆਪਣੇ ਕਮਰੇ ਦਾ ਸਾਰਾ ਸਮਾਨ ਇੱਧਰ-ਉੱਧਰ ਸੁੱਟਿਆ। ਗੁੱਸੇ ਵਿੱਚ ਆ ਕੇ ਉਸਨੇ ਸ਼ੀਸ਼ੇ ਨੂੰ ਕੰਧ ਨਾਲ ਮਾਰ ਦਿੱਤਾ ਤੇ ਕੱਲਾ-ਕੱਲਾ ਸ਼ੀਸ਼ੇ ਦਾ ਟੁਕੜਾ ਫਰਸ਼ 'ਤੇ ਖਿੱਲਰ ਗਿਆ। ਸ਼ਾਮ ਨੂੰ ਰੂਸੀ ਨੇ ਲਾਲੀ ਨੂੰ ਸਕੂਟਰੀ 'ਤੇ ਆਉਂਦੀ ਫਿਰ ਘੇਰ ਲਿਆ।
ਰੂਸੀ ਦੇ ਇਸ ਵਤੀਰੇ ਨਾਲ ਲਾਲੀ ਪਰੇਸ਼ਾਨ ਹੁੰਦੀ ਹੈ। ਰੂਸੀ ਨੇ ਮਸ਼ਕਰੀ ਨਾਲ ਲਾਲੀ ਨੂੰ ਪੁੱਛਿਆ, "ਕੀ ਗੱਲ, ਸਰਕਾਰ ਮੂੰਹ ਦਿਖਾਉਣੇ ਤੋਂ ਵੀ ਗਈ, ਕਿੱਥੇ ਰਹਿਣ ਲੱਗ ਗਈ?" ਲਾਲੀ ਨੇ ਸਮੇਂ ਨਾਲ ਢੁਕਵਾਂ ਜਵਾਬ ਦਿੰਦੇ ਕਿਹਾ, "ਮਿਸ ਰੂਸੀ, ਹੁਣ ਤਾਂ ਸਰਕਾਰ ਨੇ ਵੀ ਮੂੰਹ ਦਿਖਾਏ ਦੇ ਪੰਜ ਸੌ ਰੁਪਏ ਕਰ ਦਿੱਤੇ ਨੇ ਤੇ ਮੈਂ ਐਵੇਂ ਹੀ ਮੂੰਹ ਦਿਖਾਉਂਦੀ ਫਿਰਾਂ ਫਿਰੀ ਜਾਵਾਂ।" ਲਾਲੀ ਦਾ ਇਹ ਅੰਦਾਜ਼ ਦੇਖ ਕੇ ਰੂਸੀ ਗੁੱਸੇ ਵਿੱਚ ਫਿਰ ਬੋਲੀ, "ਹੁਣ ਤੂੰ ਮੇਰੀ ਰੀਸ ਕਰੇਂਗੀ? ਇਹ ਬਾਕਸਿੰਗ ਛੋਟੇ ਘਰਾਂ ਕੰਮ ਥੋੜ੍ਹੀ ਐ। ਤੂੰ ਕੀ ਕਰਨਾ ਇਹ ਸ਼ੌਂਕ ਪਾਲ ਕੇ? ਨਾਲੇ ਮੇਰੇ ਤਾਂ ਤੂੰ ਇੱਕ ਥੱਪੜ ਦੀ ਮਾਰ ਐ, ਹਾ-ਹਾ।" ਹੱਸਣ ਲੱਗੀ। ਲਾਲੀ ਨੇ ਕੁਝ ਨਾ ਕਿਹਾ, ਚੁੱਪਚਾਪ ਉੱਥੋਂ ਖਿਸਕ ਗਈ ਤੇ ਆਪਣੇ ਆਪ ਨੂੰ ਕਿਹਾ, ਕਿਹੋ ਜਿਹੀ ਕੁੜੀ ਐ ਇਹ, ਦਿਮਾਗ ਖਰਾਬ ਕਰ ਦਿੰਦੀ ਐ। ਸੋਚਾਂ ਵਿੱਚ ਖੋਏ ਪਤਾ ਹੀ ਨਹੀਂ ਚੱਲਿਆ ਕਦੋਂ ਘਰ ਦੇ ਕੋਲੇ ਪਹੁੰਚ ਗਈ। ਸੋਚਦੇ-ਸੋਚਦੇ ਘਰ ਦੀ ਗਲੀ ਵਿੱਚ ਪਹੁੰਚੀ। ਹਸੀਨਾ ਗੇਟ 'ਤੇ ਹੀ ਬੱਚਿਆਂ ਨਾਲ ਖੇਡ ਰਹੀ ਸੀ। ਲਾਲੀ ਨੇ ਮੂਡ ਠੀਕ ਕਰਨ ਲਈ ਦੂਰ ਹੀ ਸਕੂਟਰੀ ਰੋਕ ਲਈ ਅਤੇ ਬੱਚਿਆਂ ਨੂੰ ਆਵਾਜ਼ ਮਾਰੀ, "ਆਜੋ ਮੇਰੇ ਬੱਚੋ, ਝੂਟਾ ਦੇਵਾਂ।" ਬੱਚੇ ਭੱਜ ਕੇ ਲਾਲੀ ਦੇ ਪਿੱਛੇ ਬੈਠ ਗਏ। ਛੋਟੇ ਬੱਚੇ ਨੂੰ ਲਾਲੀ ਨੇ ਚੁੱਕ ਕੇ ਅੱਗੇ ਖੜ੍ਹਾ ਕਰ ਲਿਆ। ਲਾਲੀ ਨੇ ਸਕੂਟੀ ਦਾ ਹਾਰਨ ਮਾਰ-ਮਾਰ ਕੇ ਮਾਂ ਨੂੰ ਵੀ ਸੁਨੇਹਾ ਦੇ ਦਿੱਤਾ ਕਿ ਲਾਲੀ ਆ ਗਈ। ਫਿਰ ਲਾਲੀ ਨੇ ਕੱਪੜੇ ਬਦਲ ਕੇ, ਹੱਥ ਮੂੰਹ ਧੋ ਕੇ ਟੀ ਵੀ ਵਾਲੇ ਕਮਰੇ ਵਿੱਚ ਆ ਗਈ ਤੇ ਹਸੀਨਾ ਉਸ ਲਈ ਪਾਣੀ ਲੈ ਆਈ। ਅੱਜ ਸਵੇਰੇ ਦੀ ਖ਼ਬਰ ਚੱਲ ਰਹੀ ਸੀ, ਕਰਫਿਊ ਲਾਗੂ। ਲਾਲੀ ਨੇ ਸੋਚਿਆ, ਚਲੋ ਸ਼ੁਕਰ ਹੈ, ਘਰ ਰਹਿ ਕੇ ਪ੍ਰੈਕਟਿਸ ਕਰਾਂਗੇ, ਨਾਲੇ ਚੁੜੇਲ ਤੋਂ ਖਹਿੜਾ ਛੁੱਟੂ। ਰੋਟੀ ਖਾਣ ਤੋਂ ਬਾਅਦ ਹਸੀਨਾ ਨੂੰ ਘਰ ਛੱਡਣ ਲਾਲੀ ਉੱਪਰ ਕਮਰੇ 'ਚ ਆ ਗਈ। ਫਿਰ ਉਹਦੇ ਦਿਮਾਗ 'ਚ ਰੂਸੀ ਦੀਆਂ ਗੱਲਾਂ ਘੁੰਮਣ ਲੱਗੀਆਂ ਤਾਂ ਉਹਨੇ ਪੰਚ ਮਾਰਨੇ ਸ਼ੁਰੂ ਕਰ ਦਿੱਤੇ। ਦੋ ਦਿਨ ਘਰ ਰਹਿ ਕੇ ਲਾਲੀ ਤੇ ਹਸੀਨਾ ਨੇ ਆਪਣੀ ਹਿੰਮਤ ਪ੍ਰੈਕਟਿਸ ਕੀਤੀ, ਆਪਣੀ ਆਪਣੀ ਪ੍ਰੈਕਟਿਸ ਕੀਤੀ। ਹਸੀਨਾ ਨੂੰ ਵੀ ਹੁਣ ਆਦਤ ਹੋ ਚੁੱਕੀ ਸੀ ਰਿਆਜ਼ ਕਰਨ ਦੀ। ਕਰਫਿਊ ਹਟ ਗਿਆ ਸੀ। ਐਤਵਾਰ ਸ਼ਾਮ ਦਾ ਵੇਲਾ, ਲਾਲੀ ਦੀ ਭੂਆ ਛੋਟੇ ਬੱਚਿਆਂ ਨਾਲ ਘਰ ਆਈ ਮਿਲਣ। ਮੇਲੋ ਨੇ ਲਾਲੀ ਨੂੰ ਆਵਾਜ਼ ਲਾਈ, "ਲਾਲੀ, ਹਸੀਨਾ, ਹੇਠਾਂ ਆਓ, ਤੁਹਾਡੀ ਭੂਆ ਆਈ ਹੈ।" ਲਾਲੀ ਤੇ ਹਸੀਨਾ ਭੱਜ ਕੇ ਹੇਠਾਂ ਆਈਆਂ, ਭੂਆ ਨੂੰ ਮਿਲੀਆਂ ਤੇ ਬੱਚਿਆਂ ਨੂੰ ਚੁੱਕਿਆ। ਲਾਲੀ, ਭੱਜ ਕੇ ਜਾ, ਸਮੋਸੇ ਲੈ ਕੇ ਆ, ਬੱਚਿਆਂ ਲਈ ਕੁਝ ਲੈ ਆ। ਹਸੀਨਾ, ਤੂੰ ਪੁੱਤ ਚਾਹ ਬਣਾ, ਮੇਲੋ ਨੇ ਕਿਹਾ। ਦੇਬੋ ਬੋਲੀ, ਰਹਿਣ ਦੇ, ਰਹਿਣ ਦੇ ਭਾਬੀ, ਹੁਣ ਰੋਟੀ ਦਾ ਵੇਲਾ। ਮੇਲੋ, ਕੋਈ ਨਾ, ਇੱਕ ਦਿਨ ਰੋਟੀ ਲੇਟ ਖਾ ਲਾਂਗੇ। ਬੱਚਿਆਂ ਦਾ ਚਿਹਰਾ ਖੁਸ਼ੀ ਨਾਲ ਖਿੜ ਗਿਆ। ਭੂਆ ਜੀ, ਮੈਂ ਰਿੰਪੀ ਨੂੰ ਨਾਲ ਲੈ ਜਾਂ? ਲਾਲੀ ਨੇ ਆਪਣੀ ਭੂਆ ਦੀ ਕੁੜੀ ਦਾ ਨਾਮ ਲਿਆ। ਲੈ ਜਾ, ਪਰ ਜਲਦੀ ਆਇਓ, ਭੂਆ ਨੇ ਸੁਚੇਤ ਕਰਦੇ ਕਿਹਾ। ਅੱਧੇ ਘੰਟੇ ਤੱਕ ਲਾਲੀ ਸਮੋਸੇ ਤੇ ਬੱਚਿਆਂ ਦੇ ਲਈ ਖਾਣ ਪੀਣ ਦਾ ਸਮਾਨ ਲੈ ਕੇ ਵਾਪਸ ਆਈ। ਸਾਰਿਆਂ ਨੇ ਡਰਾਇੰਗ ਰੂਮ ਵਿੱਚ ਬੈਠ ਕੇ ਚਾਹ ਪੀਤੀ। ਰਾਤ ਨੂੰ ਸਭ ਨੇ ਦੇਰ ਤੱਕ ਗੱਲਾਂ ਕੀਤੀਆਂ। ਖੰਡ ਕਿੱਥੇ ਲੁਕੋਈ ਆ ਤੁਸੀਂ? ਦੇਬੋ ਨੇ ਬੱਚਿਆਂ ਨੂੰ ਪੁੱਛਿਆ, ਕਿਉਂਕਿ ਸਵੇਰੇ ਚਾਹ ਬਣਾਉਣ ਨੂੰ ਖੰਡ ਨਹੀਂ ਮਿਲ ਰਹੀ ਸੀ। ਬੱਚਿਆਂ ਨੂੰ ਬਹੁਤ ਪਸੰਦ ਹੈ ਤਾਂ ਦੇਬੋ ਨੇ ਉਹਨਾਂ ਕੋਲੋਂ ਪੁੱਛਿਆ। ਕਿਤੇ ਨਹੀਂ, ਖੰਡ ਤਾਂ ਖੰਡ ਤਾਂ। ਰਿੰਪੀ ਕੋਲੋਂ ਗੱਲ ਨਾ ਹੋਈ। ਕੀ ਖੰਡ ਤਾਂ ਖੰਡ ਤਾਂ ਲਾਈ ਐ? ਖੁੱਲ੍ਹ ਕੇ ਗੱਲ ਦੱਸੋ, ਦੇਬੋ ਨੇ ਗੁੱਸੇ ਵਿੱਚ ਕਿਹਾ। ਖੰਡ ਤਾਂ ਅਸੀਂ ਖਾ ਗਏ ਹੁਣ, ਰਿੰਪੀ ਨੇ ਕਿਹਾ। ਦੇਬੋ ਮੇਲੋ ਬੋਲੀ। ਦੇਬੋ, ਕੋਈ ਨਾ, ਹੋਰ ਲੈ ਆਵਾਂਗੇ, ਫਿਰ ਕੀ ਹੋਇਆ, ਬੱਚੇ ਨੇ। ਗੱਜਣ ਸਿਉਂ ਨੇ ਹੋਰ ਖੰਡ ਲਿਆ ਦਿੱਤੀ। ਬੱਚੇ ਲਾਲੀ ਕੋਲੇ ਖੇਡਣ ਲੱਗੇ। ਮੇਲੋ ਬੋਲੀ, ਲਾਲੀ, ਅੱਜ ਹਸੀਨਾ ਕਿਉਂ ਨਹੀਂ ਆਈ? ਕੁਝ ਦੱਸ ਕੇ ਗਈ ਸੀ ਰਾਤ ਨੂੰ ਤੈਨੂੰ? ਲਾਲੀ, ਨਹੀਂ ਮੰਮੀ, ਮੈਂ ਦੇਖ ਕੇ ਆਵਾਂ?
ਮੇਲੋ ਬੋਲੀ, ਹਾਂ ਦੇਖ ਆ। ਅੱਜ ਹਸੀਨਾ ਦੀ ਵੀ ਭੂਆ ਆਈ ਸੀ, ਪਰ ਉਹ ਹਸੀਨਾ ਲਈ ਰਿਸ਼ਤੇ ਲੈ ਕੇ ਆਈ ਸੀ। ਮੁੰਡੇ ਵਾਲੇ ਵੀ ਨਾਲ ਸਨ। ਰਾਮੂ ਕੇ ਗਰੀਬ ਹੋਣ ਕਰਕੇ ਉਹ ਜ਼ਿਆਦਾ ਚੋਚ ਨਹੀਂ ਸਨ ਕਰ ਸਕਦੇ, ਇਸ ਲਈ ਜੋ ਵੀ ਉਸਦੀ ਭੈਣ ਕਰ ਰਹੀ ਸੀ ਉਹ ਠੀਕ ਲੱਗਿਆ ਤੇ ਹਾਂ ਕਹਿ ਦਿੱਤੀ। ਹਸੀਨਾ ਨੂੰ ਕੁਝ ਵੀ ਪੁੱਛਣਾ ਜ਼ਰੂਰੀ ਨਹੀਂ ਸਮਝਿਆ। ਉਸਨੇ ਵੀ ਚੁੱਪਚਾਪ ਪਿਓ ਦੀ ਮੰਗ ਮੰਨ ਕੇ ਸ਼ਗਨ ਪਵਾ ਲਿਆ। ਪਰ ਮੁੰਡੇ ਵਾਲੇ ਕਹਿੰਦੇ ਅੱਜ ਹੀ ਲੈ ਕੇ ਜਾਵਾਂਗੇ। ਭੂਆ ਨੇ ਜ਼ੋਰ ਪਾ ਕੇ ਇਹ ਵੀ ਕੰਮ ਕਰਾ ਦਿੱਤਾ, ਕਿਉਂਕਿ ਮਗਰ ਦੋ ਬੱਚੇ ਹੋਰ ਵੀ ਸਨ। ਲਾਲੀ ਜਦ ਉਹਨਾਂ ਦੇ ਘਰ ਪਹੁੰਚੀ ਤਾਂ ਹਸੀਨਾ ਨੂੰ ਫੁਲਕਾਰੀ ਸੰਧੂਰ ਲੱਗਿਆ ਵੇਖ ਕੇ ਹੈਰਾਨ ਰਹਿ ਗਈ ਤੇ ਸੁੰਨਸਾਨ ਜਿਹੀ ਹੋ ਗਈ। ਹਸੀਨਾ ਦੀ ਮੰਮੀ ਨੇ ਲਾਲੀ ਨੂੰ ਅੰਦਰ ਬੁਲਾ ਲਿਆ। ਲਾਲੀ ਹਸੀਨਾ ਕੋਲੇ ਬੈਠ ਗਈ। ਹਸੀਨਾ ਦੇ ਘਰ ਵਾਲਾ ਪੇਸ਼ੇ ਤੋਂ ਮਜ਼ਦੂਰ ਸਾਜਨ ਉਂਝ ਦੇਖਣ ਨੂੰ ਸੋਨਾ ਹੈ। ਉਹ ਮਿਸਤਰੀ ਦੇ ਨਾਲ ਕੰਮ ਕਰਦਾ ਹੈ। ਉਹ ਕੰਮ ਦੇ ਪੱਖੋਂ ਬਹੁਤ ਸਿਰੜੀ ਹੈ। ਓਵਰਟਾਈਮ ਵਿੱਚ ਵੀ ਸਾਜਨ ਹੀ ਕੰਮ ਕਰਦਾ ਹੈ, ਕਿਉਂ ਕਿਉਂਕਿ ਨਾ ਉਸਨੇ ਘੜੀ ਵੇਖਣੀ ਹੈ ਨਾ ਹੀ ਅੱਕਣਾ ਹੈ। ਕਈ ਵਾਰੀ ਕੰਮ ਕਰਦੇ ਨੂੰ ਰਾਤ ਦਾ ਇੱਕ ਵੱਜ ਜਾਂਦਾ ਤੇ ਬਰੇਤੀ ਬਜਰੀ ਨਾਲ ਇੱਕ ਹੋਇਆ ਰਹਿੰਦਾ। ਮਿਹਨਤੀ ਬਹੁਤ, ਆਪਣਾ ਘਰ ਸਮਝ ਕੇ ਕੰਮ ਕਰਦਾ। ਕੰਮ ਤੋਂ ਹਟਣ ਤੋਂ ਬਾਅਦ ਵੇਲੇ ਕੁਵੇਲੇ ਉਹ ਗੇੜਾ ਮਾਰਦਾ ਰਹਿੰਦਾ। ਪਾਣੀ ਵਾਲੀਆਂ ਟੈਂਕੀਆਂ ਦੀ ਸਫਾਈ, ਛੱਤਾਂ 'ਤੇ ਝਾੜੂ ਲਾਉਣਾ ਜਾਂ ਨਿੱਕ ਸੁੱਕ 'ਤੇ ਘਰੇ ਇਕੱਠਾ ਹੋਇਆ ਕਬਾੜ ਵੇਚਣਾ ਉਸਦਾ ਕੰਮ ਹਨ। ਘਰ ਪਾਉਣ ਵਾਲਾ ਹਰ ਕੋਈ ਉਸ ਨੂੰ ਕੰਮ ਦੇਣਾ ਪਸੰਦ ਕਰਦਾ। ਉਸਨੇ ਆਪਣੀਆਂ ਦੋਹੇਂ ਭੈਣਾਂ ਦਾ ਵਿਆਹ ਆਪ ਕੀਤਾ। ਪਿਓ ਹੈ ਨਹੀਂ ਤੇ ਮਾਂ ਤੋਂ ਹੁਣ ਬਹੁਤਾ ਨਹੀਂ ਹੁੰਦਾ ਕੰਮ। ਘਰ ਵੀ ਉਹਨੇ ਸਖਤ ਮਿਹਨਤ ਨਾਲ ਛੋਟਾ ਜਿਹਾ ਪੱਕਾ-ਪੱਕਾ ਬਣਾ ਲਿਆ। ਅੱਜ ਵਿਆਹ ਦੀ ਖੁਸ਼ੀ ਉਹਦੇ ਚਿਹਰੇ 'ਤੇ ਛਲਕਦੀ ਹੈ। ਘਰ ਸਭ ਲਈ ਖੀਰ ਤੇ ਕੜ੍ਹੀ ਚੌਲ ਤਿਆਰ ਕੀਤੇ। ਰਾਮੂ ਥੋੜ੍ਹੀ ਬਹੁਤੀ ਮਠਿਆਈ ਵੀ ਲੈ ਆਇਆ ਸੀ। ਲਾਲੀ ਬੋਲੀ, ਹਸੀਨਾ ਇੰਨੀ ਜਲਦੀ ਇਹ ਸਭ ਕੀ? ਹਸੀਨਾ, ਦੀਦੀ ਸਾਡੇ ਇਵੇਂ ਹੀ ਹੈ, ਸਭ ਕੁਝ ਅਚਾਨਕ ਹੋ ਜਾਂਦਾ ਤੇ ਅਸੀਂ ਕਿਹੜਾ ਕੁਝ ਜ਼ਿਆਦਾ ਕਰਨਾ ਹੁੰਦਾ। ਲਾਲੀ, ਪਰ ਮੈਂ ਤਾਂ ਇੰਨਾ ਕੁਝ ਤੇਰੇ ਕਰਕੇ ਕਰ ਰਹੀ ਸੀ। ਹਸੀਨਾ, ਦੀਦੀ ਤੁਸੀਂ ਜੋ ਵੀ ਕੀਤਾ ਬਹੁਤ ਬਹੁਤ ਧੰਨਵਾਦ। ਬਸ ਹੁਣ ਆਪਣੇ ਬਾਰੇ ਸੋਚੋ ਤੇ ਸ਼ਾਇਦ ਆਪਣਾ ਸਾਥ ਇੰਨਾ ਹੀ ਸੀ। ਲਾਲੀ ਬੋਲੀ, ਨਹੀਂ ਨਹੀਂ, ਮੈਂ ਆ ਜਾਇਆ ਕਰਨਾ ਤੇਰੇ ਕੋਲੇ, ਕਿਹੜਾ ਬਾਹਲੀ ਦੂਰ ਐ ਤੂੰ, ਤੇ ਨਾਲੇ ਤੂੰ ਖੁਸ਼ ਤਾਂ ਹੈ? ਹਸੀਨਾ, ਹਾਂ ਮੈਂ ਬਹੁਤ ਖੁਸ਼ ਹਾਂ, ਅੱਗੇ ਕਿਸਮਤ ਨੂੰ ਪਤਾ। ਉਹ ਦੋਵੇਂ ਇੱਕ ਦੂਜੇ ਨੂੰ ਮਿਲਣ ਲੱਗ ਪਈਆਂ। ਬਾਹਰ ਬੈਠਾ ਸਾਜਨ ਵੀ ਇਹ ਸਭ ਦੇਖ ਰਿਹਾ ਸੀ। ਕੁਝ ਸਮੇਂ ਬਾਅਦ ਹਸੀਨਾ ਨੂੰ ਵਿਦਾ ਕਰ ਦਿੱਤਾ ਜਾਂਦਾ। ਲਾਲੀ ਟੁੱਟੇ ਮਨ ਨਾਲ ਘਰ ਆ ਗਈ। ਮੇਲੋ ਨੇ ਹਸੀਨਾ ਦਾ ਪੁੱਛਿਆ ਤਾਂ ਲਾਲੀ ਨੇ ਸਾਰਾ ਕੁਝ ਦੱਸ ਦਿੱਤਾ। ਸਭ ਹੈਰਾਨ ਹੋਏ। ਹਰੀ ਹਸੀਨਾ ਦੀ ਛੋਟੀ ਭੈਣ ਸੀਮਾ ਲਾਲੀ ਦੇ ਘਰ ਕੰਮ 'ਤੇ ਆਉਣ ਲੱਗ ਪਈ ਸੀ। ਹੁਣ ਸਾਜਨ ਕੰਮ ਤੋਂ ਵੀ ਬਾਅਦ ਘਰੇ ਕੰਮ ਕਰਦਾ ਰਹਿੰਦਾ। ਮਿਸਤਰੀ ਦੀ ਛੁੱਟੀ ਹੋਣ ਦੇ ਬਾਵਜੂਦ ਵੀ ਸਾਜਨ ਦੇ ਕੰਮ ਨਾ ਮੁੱਕਦੇ, ਨਾਲੇ ਹਸੀਨਾ ਦਾ ਮਨ ਲੱਗ ਜਾਂਦਾ। ਸਾਜਨ ਦੇ ਚੰਗੇ ਸੁਭਾਅ ਕਾਰਨ ਹਸੀਨਾ ਦਾ ਮਨ ਜਲਦੀ ਲੱਗ ਗਿਆ ਤੇ ਉਹਨਾਂ ਨਾਲ ਘੁਲ ਮਿਲ ਗਈ। ਬੇਟੇ ਦੇ ਵਿਆਹ ਕਰਕੇ ਸਾਜਨ ਦੀ ਮਾਂ ਵੀ ਬਹੁਤ ਖੁਸ਼ ਸੀ ਤੇ ਆਪਣੀ ਨੂੰਹ ਦਾ ਬਹੁਤ ਕਰਦੀ। ਹਸੀਨਾ ਨੇ ਘਰ ਦਾ ਕੰਮ ਸੰਭਾਲ ਲਿਆ, ਸੱਸ ਨੂੰ ਕੰਮਾਂ ਤੋਂ ਮੁਕਤ ਕਰ ਦਿੱਤਾ। ਉੱਧਰ ਰੂਸੀ ਲਾਲੀ ਨੂੰ ਕਾਲਜ ਵਿੱਚ ਬੁਰੀ ਤਰ੍ਹਾਂ ਮਾਰਨਾ ਚਾਹੁੰਦੀ ਸੀ, ਜਿਸ ਕਰਕੇ ਉਸਨੇ ਆਪਣੇ ਪਾਪਾ ਦੇ ਦਮ 'ਤੇ ਕਾਲਜ ਵਿੱਚ ਹੀ ਬਾਕਸਿੰਗ ਦਾ ਮੁਕਾਬਲਾ ਰਖਵਾ ਲਿਆ, ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉਹ ਲਾਲੀ ਨੂੰ ਦਸ ਮਿੰਟਾਂ ਵਿੱਚ ਹੀ ਮਾਰ ਸੁੱਟੇਗੀ ਤੇ ਪੂਰੇ ਕਾਲਜ ਸਾਹਮਣੇ ਜਿੱਤ ਜਾਏਗੀ। ਹੁਣ ਤਾਂ ਅੱਧੇ ਪ੍ਰੋਫੈਸਰ ਤੇ ਵਿਦਿਆਰਥੀਆਂ ਨੂੰ ਪਸੰਦ ਨਹੀਂ ਸੀ, ਕਿਉਂਕਿ ਉਸਨੇ ਬਿਨਾਂ ਗੱਲੋਂ ਕਾਲਜ ਨੂੰ ਗਧੀ ਗੇੜ ਵਿੱਚ ਫਸਾ ਰੱਖਿਆ ਸੀ।
ਲਾਲੀ ਨੇ ਵੀ ਉਸ ਤੋਂ ਖਹਿੜਾ ਛੁਡਾਉਣ ਦੇ ਲਈ ਮੁਕਾਬਲੇ ਵਿੱਚ ਹਿੱਸਾ ਪਾ ਲਿਆ। ਰੂਸੀ ਬਹੁਤ ਖੁਸ਼ ਸੀ ਤੇ ਆਪਣੇ ਦੋਸਤਾਂ ਨਾਲ ਮੁਕਾਬਲੇ ਦੇ ਦਿਨ ਤੋਂ ਪਹਿਲਾਂ ਹੀ ਕਾਲਜ ਦੇ ਆਲੇ-ਦੁਆਲੇ ਗੇੜੇ ਕੱਢਣ ਲੱਗ ਜਾਂਦੀ ਹੈ। ਪਰ ਲਾਲੀ ਦਾ ਆਪਣੀ ਪੜ੍ਹਾਈ ਵੱਲ ਵੀ ਧਿਆਨ ਸੀ। ਲਾਲੀ ਸ਼ਾਮ ਨੂੰ ਘਰ ਆਈ ਤਾਂ ਗੱਜਣ ਸਿਉਂ ਰੋਟੀ ਖਾ ਰਿਹਾ ਸੀ। ਸ਼ਹਿਰ ਆ ਕੇ ਵੀ ਉਸ ਦਾ ਰੋਟੀ ਖਾਣ ਦਾ ਢੰਗ ਪਿੰਡ ਵਾਲਾ ਹੀ ਸੀ। ਕੁਝ ਉਸ ਦਾ ਵਿਆਹ ਵੀ ਵੱਡੀ ਉਮਰ 'ਚ ਹੋਇਆ ਹੁੰਦਾ, ਉਸ ਨੂੰ ਜ਼ਿਆਦਾ ਫਰਕ ਨਹੀਂ ਸੀ ਪੈਂਦਾ। ਲਾਲੀ: ਪਾਪਾ, ਤੁਸੀਂ ਡਾਈਨਿੰਗ ਟੇਬਲ 'ਤੇ ਰੋਟੀ ਖਾਇਆ ਕਰੋ, ਫਿਰ ਇੱਥੇ ਮੰਜੇ 'ਤੇ ਹੀ ਬੈਠੇ ਹੋ। ਗੱਜਣ ਸਿਉਂ: ਨਹੀਂ ਪੁੱਤ, ਮੈਨੂੰ ਤਾਂ ਮੰਜੇ 'ਤੇ ਹੀ ਰੋਟੀ ਸਵਾਦ ਲੱਗਦੀ ਹੈ। ਰੋਟੀ ਖਾਣ ਮਗਰੋਂ ਉਹ ਲਾਲੀ ਨੂੰ ਉਸ ਦੇ ਦਾਦੇ ਬਾਰੇ ਦੱਸਣ ਲੱਗਾ ਕਿ ਅੱਜ ਜਦੋਂ ਰੋਟੀ ਖਾਣ ਬੈਠਾ ਤਾਂ ਯਾਦ ਆਇਆ ਕਿ ਜਦੋਂ ਪਿੰਡ ਬਾਪੂ ਜੀ ਨੂੰ ਰੋਟੀ ਖਵਾਉਂਦੇ ਹੁੰਦੇ ਤਾਂ ਸਭ ਤੋਂ ਪਹਿਲਾਂ ਮੰਜੇ 'ਤੇ ਬੈਠੇ ਬਾਪੂ ਜੀ ਦੇ ਗੜਵੀ 'ਚ ਪਾਣੀ ਲੈ ਜਾ ਕੇ ਹੱਥ ਧੁਆਉਂਦੇ। ਬਾਪੂ ਜੀ ਮੰਜੇ 'ਤੇ ਬੈਠੇ-ਬੈਠੇ ਹੀ ਹੱਥ ਧੋ ਲੈਂਦੇ। ਕੱਚਾ ਥਾਂ ਹੁੰਦਾ ਸੀ। ਫਿਰ ਬੇਬੇ ਥਾਲੀ ਵਿੱਚ ਇੱਕ ਕੌਲੀ ਦਹੀਂ ਤੇ ਇੱਕ ਵਿੱਚ ਸਬਜ਼ੀ, ਇੱਕ ਅਚਾਰ ਦੀ ਫਾੜੀ ਤੇ ਇੱਕ ਗੰਢਾ ਤੇ ਇੱਕ ਰੋਟੀ ਦੇ ਦਿੰਦੀ। ਬਾਪੂ ਜੀ ਥੋੜ੍ਹੀ ਜਿਹੀ ਰੋਟੀ ਤੋੜ ਕੇ ਚਿੜੀਆਂ ਨੂੰ ਪਾ ਦਿੰਦੇ, ਫਿਰ ਮੁੱਕਦੀ ਮੁੱਕੀ ਮਾਰ ਕੇ ਗੰਢਾ ਭੰਨ ਲੈਂਦੇ। ਪੰਜ ਛੇ ਰੋਟੀਆਂ ਖਾਂਦੇ। ਬਾਪੂ ਜੀ ਹਰ ਵਾਰੀ ਤਾਜ਼ੀ ਰੋਟੀ ਇਸ ਤਰ੍ਹਾਂ ਪੰਜ ਛੇ ਗੇੜੇ ਲੱਗਦੇ। ਪਾਣੀ ਦਾ ਗਲਾਸ ਮੰਜੇ ਦੀ ਦੌਣ ਵਿੱਚ ਫਸਾ ਕੇ ਰੱਖ ਦਿੰਦੇ ਤੇ ਬਾਅਦ ਵਿੱਚ ਪੀਂਦੇ। ਕੋਈ ਚਮਚ ਨਹੀਂ ਸੀ ਹੁੰਦਾ। ਕੌਲੀ ਮੂੰਹ ਨੂੰ ਲਾ ਕੇ ਉਹ ਬਚੀ ਹੋਈ ਦਾਲ ਖਾ ਲੈਂਦੇ। ਕਈ ਵਾਰ ਦਹੀਂ ਵਾਲੀ ਕੌਲੀ 'ਚ ਹੀ ਪਾਣੀ ਪਾ ਕੇ ਪੀ ਲੈਂਦੇ। ਰੋਟੀ ਖਾਣ ਤੋਂ ਬਾਅਦ ਅੱਧੀ ਰੋਟੀ ਕੁੱਤੇ ਨੂੰ ਪਾਉਂਦੇ, ਫਿਰ ਉਸੇ ਜੂਠੀ ਥਾਲੀ ਵਿੱਚ ਹੀ ਬੈਠਿਆਂ ਦੇ ਹੱਥ ਧੁਆ ਦਿੰਦੇ। ਫਿਰ ਪਾਣੀ ਨਾਲ ਮੂੰਹ ਭਰ ਕੇ ਕੁਰਲਾ ਕਰਦੇ ਤੇ ਬੈਠੇ-ਬੈਠੇ ਪੰਜ ਛੇ ਫੁੱਟ ਤੇ ਦੂਰ ਕੁਰਲਾ ਸੁੱਟ ਦਿੰਦੇ ਕੱਚੇ ਥਾਂ 'ਤੇ। ਬੇਬੇ ਉਹਨਾਂ ਦੀ ਜੂਠੀ ਥਾਲੀ ਚੁੱਕ ਕੇ ਲੈ ਜਾਂਦੇ। ਜਾ ਅੰਦਰੋਂ ਗੁੜ ਦੀ ਡਲੀ ਲਿਆ ਪੁੱਤ, ਬਾਪੂ ਜੀ ਮੈਨੂੰ ਕਹਿੰਦੇ। ਗੁੜ ਖਾ ਕੇ ਬਾਪੂ ਜੀ ਰੱਬ ਦਾ ਸ਼ੁਕਰੀਆ ਕਰਦੇ। ਅੱਜ ਕੱਲ੍ਹ ਤਾਂ ਉਹ ਰੋਟੀ ਖਾਣ ਦਾ ਸਟਾਈਲ ਰਿਹਾ ਨਹੀਂ। ਚਮਚੇ, ਵਾਸ਼ ਬੇਸਿਨ ਤੇ ਡਾਈਨਿੰਗ ਟੇਬਲ ਨੇ ਦੁਨੀਆ ਬਦਲ ਦਿੱਤੀ। ਲਾਲੀ: ਇਹ ਤਾਂ ਹੈ ਪਾਪਾ। ਠੀਕ ਹੈ, ਮੈਂ ਚੱਲਦੀ ਹਾਂ, ਕੱਲ੍ਹ ਨੂੰ ਮੇਰਾ ਬਾਕਸਿੰਗ ਮੁਕਾਬਲਾ ਕਾਲਜ ਵਿੱਚ। ਗੱਜਣ ਸਿਉਂ: ਪੁੱਤਰ, ਇਹ ਕਿਹੋ ਜਿਹਾ ਕੰਮ 'ਚ ਪੈ ਗਈ? ਇਹ ਕੋਈ ਖੇਡ ਹੈ? ਐਵੇਂ ਸੱਟ ਲੱਗ ਜਾਊਗੀ। ਲਾਲੀ: ਓ ਪਾਪਾ, ਇਸੇ 'ਚ ਤਾਂ ਬੰਦਾ ਆਤਮ ਸੁਰੱਖਿਅਤ ਬਣਦਾ ਗਾ, ਨਾਲੇ ਫਿਕਰ ਨਾ ਕਰੋ, ਸਭ ਭਲਾ ਹੋਊ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।